ਜੀ ਮਾਤਾ ਜੀ, ਇਹ ਜਿਹੜਾ ਬੇਟਾ ਬਾਹਰ ਗਿਆ ਤੁਹਾਡਾ, ਬਿਮਾਰ ਹੈ ਇਸ ਵੇਲੇ, ਇਹ ਕੀ ਲੱਗਦਾ ਤੁਹਾਡਾ?
ਮੁੰਡਾ ਹੀ ਆ ਸਾਡਾ ਹਿਸਾਬ ਨਾਲ ਤੇ।
ਹਾਂਜੀ।
ਹਾਂ।
ਤੇ ਇਹ ਕਦੋਂ ਗਿਆ ਜੀ ਇੱਥੋਂ?
ਇੱਥੋਂ ਗਿਆ ਜੇ ਭਾਜੀ, ਇੱਥੋਂ ਤਾਂ ਐਤਵਾਰ ਦਾ ਗਿਆ ਤੇ ਗਾਂਹ ਜਾ ਕੇ ਅੱਜ ਦੇ ਦਿਨ ਅੱਪੜਿਆ ਜੀ ਰਾਤ ਦੇ ਗਿਆਰਾਂ ਵਜੇ।
ਅੱਛਾ ਜੀ।
ਤੇ ਜਾ ਕੇ ਉਹਨੇ ਫੋਨ ਵੀ ਚੰਗਾ ਭਲਾ ਕੀਤਾ ਵੀ ਮੈਂ ਅੱਪੜ ਗਿਆ, ਕੋਈ ਟੈਨਸ਼ਨ ਨਹੀਂ ਲੈਣੀ।
ਇਹ ਕਿੱਥੇ ਗਿਆ ਸੀ, ਕਿਹੜੇ ਮੁਲਕ?
ਜੋਰਡਨ।
ਜੋਰਡਨ ਹੀ ਗਿਆ ਹਜੇ ਇੱਥੋਂ ਤੇ।
ਅੱਛਾ ਅੱਛਾ, ਤੇ ਤੁਹਾਨੂੰ ਕੀ ਖਬਰ ਮਿਲੀ ਇੱਥੋਂ ਹੁਣ?
ਖਬਰ ਸਾਨੂੰ ਕੋਈ ਦਿੰਦਾ ਹੀ ਨਹੀਂ ਖਬਰ, ਜਿੱਦਾਂ ਦੇ ਗਏ ਆਏ ਤੇ ਕੋਈ ਦਿੰਦਾ ਹੀ ਨਹੀਂ। ਇਹੋ ਹੀ ਆਂਦੇ ਰਾਤ ਹੀ ਇਹਨੂੰ ਕੁਝ ਹੋ ਗਿਆ, ਰਾਤ ਹੀ ਹੋ ਗਿਆ। ਕਦੀ ਆਂਦੇ ਨੇ ਬਾਹਰ ਦਾ ਕੋਈ ਨੁਕਸ ਪੈ ਗਿਆ, ਕਦੀ ਕੁਝ ਕਦੀ ਕੁਝ, ਇਹਨੇ ਹੋਵੇ ਆਏ। ਤੇ ਤਿੰਨ ਦਿਨ ਤੋਂ ਉਹਨਾਂ ਘਰੇ ਹੀ ਪਾਈ ਰੱਖਿਆ, ਚਾਰ ਦਿਨ।
ਅੱਛਾ, ਇਹ ਕਿਹਨੇ ਦੱਸਿਆ ਤੁਹਾਨੂੰ ਉੱਥੋਂ ਖਬਰ, ਕਿਹਨੇ ਦਿੱਤੀ ਇਸ ਗੱਲ ਦੀ?
ਖਬਰ ਉਹਨਾਂ ਜਿੰਨਾ ਖੜਿਆ ਹਜੇ ਉਹਨਾਂ ਹੀ ਦਿੱਤਾ ਹਜੇ।
ਉਹਨਾਂ ਨੇ ਫੋਨ ਕੀਤਾ ਜਿਹੜੇ ਮੁੰਡਿਆਂ ਕੋ ਗਿਆ।
ਕਿਹੜੇ ਮੁੰਡੇ ਹਨ, ਉਹਨਾਂ ਨੂੰ ਤੁਸੀਂ ਕਿੱਦਾਂ ਜਾਣਦੇ ਹੋ?
ਇੱਥੇ ਸਾਡੇ ਡੇਰੇ ਤੋਂ ਮੈਂ ਮੁੰਡਾ ਤੇ ਇੱਕ ਇੱਧਰ ਅੰਬਰਸਰ ਵੱਲ ਦਾ ਮੁੰਡਾ ਸੀ, ਮਾਮੇ ਭੂਆ ਦੇ ਗਏ ਹਨ।
ਇੱਥੇ ਗੁਆਂਢੋਂ ਹਨ ਤੇ ਉਹ
ਅੱਛਾ ਜੀ।
ਤੇ ਉਹਨਾਂ ਹੀ ਇਹਨੂੰ ਖੜਿਆ ਫੋਨ ਕਰ ਕਰਕੇ।
ਤੇ ਹੁਣ ਉੱਥੇ ਉਹਨੂੰ ਜਿਹੜੀ ਇਹ ਡਾਕਟਰੀ ਸਹੂਲਤ ਜਿਹੜੀ ਇਹ ਕੌਣ ਦੇ ਰਿਹਾ?
ਉਹ ਹੀ ਦੇ ਰਹੇ ਨੇ, ਕੋਈ ਹਸਪਤਾਲ ਵਾਲੇ ਹੀ ਦੇ ਰਹੇ ਜੇ।
ਸਰਕਾਰੀ ਹਸਪਤਾਲ ਹੈ ਕੋਈ ਤੇ ਉਹਦੇ 'ਚ ਉਹਨਾਂ ਨੇ ਦਾਖਲ ਕਰਾਇਆ।
ਅੱਛਾ ਜੀ। ਤੇ ਤੁਸੀਂ ਕੀ ਪ੍ਰਸ਼ਾਸਨ ਤੋਂ ਮੰਗ ਕੀ ਕਰਦੇ ਹੋ ਹੁਣ?
ਅਸੀਂ ਤੇ ਇਹੋ ਹੀ ਆਨੇ ਆ ਵੀ ਸਾਡਾ ਮੁੰਡਾ ਆ ਜੇ ਆਪਣੇ ਘਰ ਰਾਜੀ ਬਾਜੀ, ਅਸੀਂ ਕੁਝ ਨਹੀਂ ਕਿਸੇ ਕੋ ਮੰਗਦੇ।
ਅਸੀਂ ਕਹਿੰਦੇ ਹਾਂ ਜੀ ਤੇ ਇੱਧਰ ਪਹੁੰਚਾਇਆ ਜਾਏ ਜੇ।
ਹਾਂਜੀ, ਤੁਹਾਡਾ ਕੀ ਲੱਗਦਾ ਸੀ ਇਹ?
ਭਤੀਆ ਮੇਰਾ ਜੀ।
ਅੱਛਾ ਜੀ। ਇਹ ਕਿੰਨੀ ਉਮਰ ਸੀ ਇਹਦੀ?
ਇਹ ਬਾਈਆਂ ਕੁ ਸਾਲਾਂ ਬਾਈਆਂ ਲੱਗਾ
ਬਾਈਆਂ ਕੁ ਸਾਲਾਂ ਦਾ।
ਬਾਈਆਂ ਕੁ ਸਾਲਾਂ ਦਾ ਸੀ। ਅੱਛਾ, ਤੇ ਕੀ ਆਪਣੀ ਮਰਜ਼ੀ ਨਾਲ ਹੀ ਬਾਹਰ ਗਿਆ ਵਾ ਜਾਂ ਭੇਜਿਆ ਗਿਆ ਤੁਹਾਡੇ ਦੁਆਰਾ?
ਨਾ, ਸਾਨੂੰ ਤੇ ਕਦੇ ਦੱਸਿਆ ਹੀ ਨਹੀਂ।
ਨਹੀਂ, ਅਸੀਂ ਤਾਂ ਨਹੀਂ ਭੇਜਿਆ, ਗਿਆ ਤੇ ਆਪਣੀ ਮਰਜ਼ੀ ਨਾਲ ਹੀ ਇਹ ਬਾਹਰ, ਪਰ
ਪਰ ਉਹ ਸਾਰੇ ਬੱਚੇ ਅੱਜ ਕੱਲ੍ਹ ਜਿਹੜੇ ਨੇ ਉਹ ਤੇ ਇਸ ਗੱਲ ਵੱਲ ਹੀ ਨੇ ਵੀ ਬਾਹਰ ਜਾਣਾ।
ਆਹੋ, ਮੈਂ ਤਾਂ ਸਗੋਂ ਆਂਦਾ ਹਾਂ ਵੀ ਚੱਲ ਤੁਸੀਂ ਇੱਥੇ ਹੀ ਕੰਮ ਕਰੀ ਜਾਓ ਤੇ ਨਾ ਜਾ ਤੂੰ। ਤੇ ਉਹ ਫਿਰ ਤੁਹਾਨੂੰ ਪਤਾ ਆਪਣੀ ਮਰਜ਼ੀਆਂ ਵਾਲੇ ਨੇ।
ਚਲੋ, ਬੱਚੇ ਸਾਰੇ ਹੀ ਅੱਜ ਕੱਲ੍ਹ ਜਿੱਦ ਕਰਦੇ ਨੇ। ਤੇ ਇਹ ਕਿੰਨੀ ਇਹ ਆਪਣੀ ਜ਼ਮੀਨ ਜਿਹੜੀ ਇਹ ਕਿੰਨੀ ਕੁ ਹੈਗੀ ਹੈ?
ਜ਼ਮੀਨ ਹੈ ਹੀ ਹੈ ਜੀ ਸਾਡੇ ਕੋਲ ਕੋਈ ਕਿੱਲਾ ਕਿੱਲਾ ਡੇਢ ਡੇਢ ਕਿੱਲਾ।
ਥੋੜੀ ਜਿਹੀ ਮਹਾਂਦੀ
ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ ਤੁਸੀਂ?
ਅਸੀਂ ਇਹੀ ਮੰਗ ਕਰਨੇ ਆ ਜੀ, ਮੁੰਡਾ ਇੱਧਰ ਪਹੁੰਚਾਇਆ ਜਾਏ ਸਾਡਾ ਵੀ।
ਅੱਛਾ, ਤੁਸੀਂ ਕੋਈ ਰਿਪੋਰਟ ਦਿੱਤੀ ਇੱਥੇ ਆਪਣੇ ਕਿਸੇ ਥਾਣੇ 'ਚ ਜਾਂ ਇੱਥੇ ਇੱਧਰਲੀ ਕਿਸੇ?
ਨਹੀਂ, ਅਸੀਂ ਤੇ ਨਹੀਂ ਕੋਈ ਰਿਪੋਰਟ ਦਿੱਤੀ।
ਚਲੋ ਠੀਕ ਹੈ ਜੀ, ਧੰਨਵਾਦ। ਜਿਹੜੇ ਮੁੰਡਿਆਂ ਨਾਲ ਤੁਹਾਡੀ ਗੱਲ ਲੈ ਕੇ ਗਏ ਨੇ, ਉਹਨਾਂ ਨਾਲ ਕੋਈ ਗੱਲ ਹੋਈ ਹੈ ਤੁਹਾਡੀ? ਕੀ ਕਹਿੰਦੇ ਨੇ ਉਹ?
ਹੁੰਦੀ ਰਹੀ ਹੈ।
ਉਹ ਮੁੰਡੇ ਹੁਣ ਫੋਨ ਨਹੀਂ ਚੁੱਕਦੇ, ਲਾਗੇ ਨਹੀਂ ਹੁਣ ਉੱਥੇ ਲਾਗੇ ਹੈ ਨਹੀਂ।
ਤਿੰਨ ਚਾਰ ਦਿਨ ਫੋਨ ਚੁੱਕਿਆ, ਮੁੜ ਕੇ ਫੋਨ ਹੀ ਨੀ ਕੱਲ ਪਰਸੋਂ ਦਾ ਚੁੱਕਦੇ।
ਅੱਛਾ ਜੀ, ਤੇ ਹੁਣ ਕੌਣ ਹੈ ਉਹਦੇ ਕੋਲ ਇਸ ਵੇਲੇ? ਤੁਹਾਨੂੰ ਕਿੱਥੋਂ ਖਬਰ ਮਿਲ ਰਹੀ ਹੈ?
ਕੋਈ ਵੀ ਨਹੀਂ ਜੇ ਹੁਣ ਤੇ ਇਦਾਂ ਹੀ ਆ, ਉਹਨਾਂ ਨੂੰ ਗਾਂਹ ਜਾਣ ਹੀ ਨਹੀਂ ਦਿੰਦੇ ਜਿਹੜੇ ਬੰਦੇ ਘਰ
ਜਾਣ ਨਹੀਂ ਜੀ ਦਿੰਦੇ ਕਿਸੇ ਨੂੰ, ਉਹ ਆਂਦੇ ਨੇ ਜਿਹੜੇ ਦਾਖਲ ਕਰਾ ਕੇ ਗਏ ਨੇ ਉਹਨਾਂ ਨੂੰ ਲਿਆਓ।
ਉਹਨਾਂ ਦੇ ਸਾਈਨ ਕਰਨੇ ਨੇ।
ਇਹ ਗੱਲ ਤੁਹਾਨੂੰ ਕਿੱਥੋਂ, ਉਹਨਾਂ ਕੋਲੋਂ ਹੀ ਪਤਾ ਲੱਗੀ ਹੈ ਕਿਸੇ ਕੋਲ?
ਉਹ ਜਿਹੜੇ ਜਾਂਦੇ ਨੇ ਉਹਨਾਂ ਹੀ ਆਖਿਆ ਵੀ ਉਹ ਨਹੀਂ ਜਾਣ ਦਿੰਦੇ ਸਾਨੂੰ ਉਹ।
ਜਿਹੜੇ ਜਾਂ ਜੇ ਕੋਈ।
ਜਿਹੜਾ ਬੇਟਾ ਬਾਹਰ ਹੈ, ਬਿਮਾਰ ਹੈ, ਇਹ ਤੁਹਾਡਾ ਕੀ ਲੱਗਦਾ ਸੀ?
ਇਹ ਮੇਰੇ ਪਿੰਡ ਤੋਂ ਆ ਜੀ। ਮੈਂ ਇੱਥੇ ਸਾਬਕਾ ਸਰਪੰਚ ਮਾੜੀ ਬੱਚਿਆਂ ਬੱਪੂ ਜੀ।
ਅੱਛਾ ਜੀ। ਹਾਂਜੀ।
ਇਹ ਸਾਨੂੰ ਤਾਂ ਪਰਸੋਂ ਦੱਸਿਆ ਚੌਥ ਭਾ ਨੇ ਤੇ ਜਾਣ ਡਿਆ ਸੀ, ਤੈਨੂੰ ਆਵਾਜ਼ ਮਾਰੀ ਤੇ ਵਿਸਲ ਭੋਲੇ ਜੇ ਵਿਚਾਰਾ ਟਕੋਰੇ ਜੇ ਲਈ ਜਾਵੇ, ਪਤਾ ਨਹੀਂ ਵੀ ਬੰਦਾ ਸਾਡਾ ਬਾਹਰ ਗਿਆ, ਗੱਲ ਹੋ ਗਈ ਆ।
ਹਾਂਜੀ।
ਫਿਰ ਅਸੀਂ ਆਣ ਕੇ ਸਾਰਾ ਪੁੱਛਿਆ ਨੂੰ ਵੀ ਗੱਲ ਕੀ ਹੋਈ ਆ।
ਅੱਛਾ।
ਕਹਿੰਦੇ ਵੀ ਸਤਾਰਾਂ ਤਰੀਕ ਨੂੰ ਇੱਥੋਂ ਗਿਆ, ਸੋਲਾਂ ਨੂੰ ਘਰੋਂ ਗਿਆ ਤੇ ਸਤਾਰਾਂ ਨੂੰ ਬੰਬੇੋਂ ਚੜ੍ਹ ਗਿਆ ਵਾ। ਤੇ ਮੁੰਡੇ ਜਿਹੜੇ ਇੱਥੋਂ ਸਾਡੇ ਤਿੰਨ ਵਾ, ਇੱਕ ਇੱਥੇ ਸਾਡੇ ਗੁਆਂਢੋਂ ਆ ਤੇ ਦੋ ਉਹਦਾ ਮਾ- ਮਾਮੇ ਦੇ ਮੁੰਡੇ, ਇੱਕ ਭੂਆ ਦੇ ਮੁੰਡੇ, ਉਹ ਮੁੰਡੇ ਦੇ ਉਹਨਾਂ ਦੇ ਕੋਲ ਚਲ ਗਿਆ। ਉੱਥੇ ਬਹੁਤ ਵਧੀਆ ਪਹੁੰਚ ਗਿਆ। ਉੱਥੇ ਜਾ ਕੇ ਕੋਈ ਬਿਮਾਰ ਹੋ ਗਿਆ ਵਾ। ਦੋ ਦਿਨ ਉਹਨਾਂ ਦੇ ਕੋਲ ਬਿਮਾਰ ਰਿਹਾ, ਤੀਜੇ ਦਿਨ ਉਹਨਾਂ ਨੇ ਹਸਪੀਟਲ ਦੇ ਵਿੱਚ ਦਾਖਲ ਕਰਾਇਆ ਜੀ। ਦਾਖਲ ਕਰਾ ਕੇ ਇੱਕ ਦਿਨ ਤੇ ਲਾਗੇ ਰਹੇ ਆ, ਪਰ ਉਸ ਤੋਂ ਬਾਅਦ ਉਹ ਵੀ ਬੰਦੇ ਉੱਥੋਂ ਫਰਾਰ ਹੋ ਗਏ ਆ ਇਹਨੂੰ ਛੱਡ ਕੇ। ਇਹ ਇਕੱਲਾ ਹੀ ਹਸਪੀਟਲ ਦੇ ਵਿੱਚ ਆ। ਉੱਥੋਂ ਆਸੇ ਪਾਸਿਓਂ ਕੋਈ ਗੰਢ ਤੁੱਪ ਕਰਕੇ ਅਸੀਂ ਪਤਾ ਕੀਤਾ ਵੀ ਹਸਪੀਟਲ ਦੇ ਵਿੱਚ ਇਕੱਲੇ, ਅੰਦਰ ਕਿਸੇ ਨੂੰ ਨਹੀਂ ਉਹ ਜਾਣ ਦਿੰਦੇ, ਜੋਰਡਨ ਦੇ ਵਿੱਚ ਵਾ ਇਹ।
ਅੱਛਾ।
ਤੇ ਇਸ ਕਰਕੇ ਅਸੀਂ ਤੇ ਪ੍ਰਸ਼ਾਸਨ ਕੋਲ ਇਹ ਮੰਗ ਕਰਦੇ ਹਾਂ ਵੀ ਇਹਨਾਂ ਬੰਦੇ ਬਹੁਤ ਮਾਤੜ ਵਾ ਤੇ ਗਰੀਬ ਆ, ਇਹਨਾਂ ਬੰਦਿਆਂ ਦੀ ਬਾਂਹ ਫੜੀ ਜਾਵੇ ਤੇ ਉੱਥੇ ਜੋਰਡਨ ਦੇ ਵਿੱਚ ਕੋਈ ਨਾਤਾ ਜੋੜ ਕੇ ਤੇ ਉਹ ਮੁੰਡੇ ਨੂੰ ਇੱਥੇ ਘਰ ਪਹੁੰਚਾਇਆ ਜਾਵੇ ਕਿਸੇ ਤਰੀਕੇ। ਕੋਈ ਵੀ ਜਿਹੜੀ ਹੈਲਪ ਆ ਸਰਕਾਰ ਕਰੇ ਜਾਂ ਕੋਈ ਸੈਂਟਰ ਸਰਕਾਰ ਕਰ ਸਕਦੀ ਤੇ ਕਰੇ, ਜੇ ਕੋਈ ਸੰਸਥਾ ਹੋਵੇ ਤਾਂ ਉਹ ਵੀ ਕਰ ਸਕੇ, ਜੇ ਕੋਈ ਹੈਲਪ ਕਰ ਸਕਦੀ ਹੈ ਕਰ ਸਕੇ।
ਅੱਛਾ, ਜਿਹੜਾ ਤੁਸੀਂ ਇੱਧਰੋਂ ਉੱਧਰੋਂ ਪਤਾ ਕਰ ਰਹੇ ਹੋ ਕਿ ਡਾਕਟਰ ਅੰਦਰੋਂ ਕੀ ਦੱਸ ਰਹੇ ਨੇ, ਉਹਦੀ ਸਿਹਤ ਬਾਰੇ ਕੀ ਦੱਸ ਰਹੇ ਨੇ, ਕਿਵੇਂ ਆ?
ਉਹਦੀ ਸਿਹਤ ਬਾਰੇ ਤਾਂ ਬਹੁਤ ਅਜੇ ਦੱਸ ਰਹੇ ਵੀ ਬਹੁਤ ਮਾੜੀ ਆ ਸਿਹਤ, ਕੋਈ ਏਡੀ ਵਧੀਆ ਕੰਡੀਸ਼ਨ ਨਹੀਂ ਗੀ, ਕਿ ਏਡੀ ਕੋਈ ਵਧੀਆ ਕੰਡੀਸ਼ਨ ਵਾਲੀ ਗੱਲ ਨਹੀਂ ਗੀ।
ਅੱਛਾ।
ਪਰ ਫੇਰ ਵੀ ਚਲੋ ਸਾਨੂੰ ਇਹ ਆ ਵੀ ਜੇ ਬੰਦਾ ਉੱਥੇ ਹਾਜ਼ਰ ਕੋਈ ਕੋਈ ਪ- ਸਰਕਾਰ ਕੋਈ ਪ- ਉਪਰਾਲਾ ਕਰੇ ਤੇ ਕੋਈ ਬੰਦਾ ਬਚ ਸਕੇ ਤੇ ਆਪਣੇ ਸਾਡੇ ਕੋਲ ਪਹੁੰਚ ਸਕੇ।
ਕੀ ਤੁਹਾਡੀ ਉੱਥੇ ਕੋਈ ਵੀਡੀਓ ਕਾਲ ਜਾਂ ਉੱਥੋਂ ਵੀਡੀਓ ਕੋਈ ਬਣ ਕੇ ਆਈ ਹੈਗੀ ਹੈ ਤੁਹਾਡੇ?
ਇੱਕ ਦੋ ਵੀਡੀਓ ਆਈਆਂ ਸਾਡੇ ਕੋਲ ਫੋਨ 'ਚ ਹੈਗੀਆਂ, ਉਹ ਤੁਹਾਨੂੰ ਦੇ ਦਿੰਦੇ ਜੀ।
ਚਲੋ ਜੀ, ਠੀਕ ਹੈ, thank.
ਹਾਂਜੀ, ਹਾਲਾਤ ਤੇ ਇਹੋ ਘਰ ਦਾ ਵੇਖਿਆ ਤੁਹਾਂ, ਸਾਰਾ ਮੰਦਾ ਹਾਲ ਆ, ਕੋਈ ਏਡੀ ਕੋਈ ਗੱਲ ਨਹੀਂ ਗੀ। ਮਹਾਂ ਰੋਟੀ ਪਾਣੀ ਦਾ ਹੀ ਚੱਲਦਾ ਗੁਜ਼ਾਰਾ, ਕਿੱਲਾ ਕਿੱਲਾ ਸਵਾ ਸਵਾ ਕਿੱਲਾ ਪੈਲੀ ਹੈ ਵਿਚਾਰਿਆਂ ਦੀ। ਤੇ ਮੁੰਡਾ ਵਿਚਾਰਾ ਦੋ ਤਿੰਨ ਮੱਝਾਂ ਮੁੱਝਾਂ ਰੱਖੀਆਂ, ਵੇਚ ਵੱਟ ਕੇ ਤੇ ਗਿਆ ਸੀ ਤੇ ਪੱਲੇ ਕੱਖ ਨਹੀਂ ਲੱਗਾ ਜੀ ਉਹਦੇ।
ਚਲੋ ਠੀਕ ਹੈ ਜੀ। ਨਾਂ ਕੀ ਹੈ?
ਨਾਮ ਮੇਰਾ ਜੀ ਦਰਸ਼ਨ ਸਿੰਘ ਜੀ।
ਤੇ ਇਹ ਜਿਹੜਾ ਬਾਹਰ ਬੇਟਾ ਗਿਆ ਸੀ, ਇਹ ਤੁਹਾਡਾ ਕੀ ਲੱਗਦਾ?
ਇਹ ਜੀ ਬੇਟਾ ਹੈ ਮੇਰਾ।
ਅੱਛਾ ਜੀ, ਤੇ ਇਹ ਕਦੋਂ ਗਿਆ ਬਾਹਰ?
ਇਹ ਸਤਾਰਾਂ ਤਰੀਕ ਨੂੰ।
ਤੇ ਕੀ ਗੱਲ ਹੋਈ ਉੱਥੇ ਜਾ ਕੇ ਅੱਜ ਪਤਾ ਲੱਗਾ ਵੀ ਉਹਦਾ ਕੋਈ ਸੁਨੇਹਾ ਸਹੀ ਤਰੀਕੇ ਦਾ ਨਹੀਂ ਆ ਰਿਹਾ ਉੱਥੋਂ?
ਉਹ ਜੀ ਜਦੋਂ ਉੱਥੋਂ ਗਿਆ, ਦਿਹਾੜੀ ਬੰਬੇ ਰਿਹਾ ਤੇ ਫੇਰ ਉੱਥੋਂ ਨਾਲ ਮੁੰਡਿਆਂ ਦੇ ਚੜ੍ਹ ਗਿਆ।
ਹਾਂਜੀ। ਹਾਂਜੀ।
ਮੁੰਡੇ ਹੋਰ ਵੀ ਹਨ ਜਾਣ ਵਾਲੇ, ਤੇ ਬਸ ਜਦੋਂ ਉੱਥੇ ਕਮਰੇ 'ਚ ਗਿਆ, ਪਤਾ ਨਹੀਂ ਫਿਰ ਕੀ ਹੋਇਆ ਤੇ ਫਿਰ ਉੱਥੇ ਬਿਮਾਰ ਹੋ ਗਿਆ।
ਅੱਛਾ, ਤੇ ਫਿਰ?
ਬਿਮਾਰ ਹੋ ਗਿਆ ਤੇ ਫੇਰ ਉੱਥੇ ਹੀ ਦੋ ਦਿਨ ਖਰੇ ਉਹਨਾਂ ਨੇ ਕਿਤੇ ਕਮਰੇ 'ਚ ਪਏ ਰੱਖਿਆ, ਫੇਰ ਦਾਖਲ ਕਰਾਇਆ ਮੁੰਡਿਆਂ ਨੇ।
ਅੱਛਾ। ਅੱਛਾ ਅੱਛਾ।
ਤੇ ਹੁਣ ਉਹ ਮੁੰਡੇ ਵੀ ਉੱਥੋਂ ਹੱਲ ਉੱਲ ਗਏ ਨੇ ਤੇ ਹੁਣ ਅਸੀਂ ਕੀ ਕਰੀਏ ਵੀ ਸਾਨੂੰ ਤੇ ਕੋਈ ਆਸਰਾ ਨਹੀਂ ਰਿਹਾ, ਨਾ ਕੋਈ ਉੱਥੇ ਬੰਦਾ ਹੀ ਹੈ ਸਾਡਾ।
ਤੇ ਕੀ ਇਹ ਹੁਣ ਹਸਪਤਾਲ ਕਿਤੇ ਦਾਖਲ ਕਰਾਇਆ ਉਹਨਾਂ?
ਹਾਂਜੀ।
ਉੱਥੇ ਸਰਕਾਰੀ ਹਸਪਤਾਲ ਕਿਤੇ ਕਰਾਇਆ ਜਾਂ ਕਿਤੇ?
ਹਾਂਜੀ।
ਤੇ ਤੁਸੀਂ ਕਿ ਕਿਸ ਤਰ੍ਹਾਂ ਦੀ ਕੋਈ ਪਹੁੰਚ ਕੀਤੀ ਉਹਦੇ ਮਗਰ ਉਹਨੂੰ ਵਾਪਸ ਲਿਆਉਣ ਦੀ ਜਾਂ ਕੀ ਕੋਈ ਗੱਲਬਾਤ?
ਹਾਂਜੀ, ਅਸੀਂ ਤੇ ਕਰਨੇ ਆ ਪਰ ਸਾਡੀ ਕੋਈ ਪੇਸ਼ ਨਹੀਂ ਜਾਂਦੀ, ਜਾਂ ਤੇ ਕੋਈ ਸਰਕਾਰ ਸਾਡੀ ਮਦਦ ਕਰੇ ਤੇ ਫੇਰ ਹੀ ਨਾ।
ਕਿਸੇ ਦੇ ਨਾਲ ਕੋਈ ਰਾਬਤਾ ਕਾਇਮ ਹੋਇਆ ਕਿਸੇ ਨਾਲ ਕੋਈ ਉੱਥੇ ਕੋਈ ਤੁਹਾਡਾ ਆਪਣਾ ਹੋਏ ਜੇ?
ਆਪਣਾ ਨਹੀਂ ਜੀ, ਉੱਥੇ ਕੋਈ ਬੰਦਾ ਹੀ ਨਹੀਂ ਲੱਭਦਾ ਸਾਨੂੰ ਚੱਜ ਨਾਲ।
ਅੱਛਾ ਜੀ, ਤੇ ਤੁਹਾਨੂੰ ਕਿੱਥੋਂ ਪਤਾ ਲੱਗਾ ਵੀ ਉਹ ਉੱਥੇ ਬਿਮਾਰ ਹੋਇਆ?
ਉਹ ਤਾਂ ਜੀ ਉਦੋਂ ਮੁੰਡਿਆਂ ਨੇ ਮਤਲਬ ਉਦੋਂ ਹੀ ਫੋਨ ਕੀਤਾ ਤੇ ਫਿਰ ਮਗਰੋਂ ਉੱਥੋਂ ਅਮ, ਕੱਪੜਾ ਲੀੜਾ ਚੁੱਕ ਕੇ ਤੇ ਲਾਂਭੇ ਹੋ ਗਏ।
ਅੱਛਾ, ਤੇ ਇਹ ਤੁਸੀਂ ਪੰਜਾਬ ਸਰਕਾਰ ਤੇ ਭਾਰਤ ਸਰਕਾਰ ਤੋਂ ਕੀ ਮੰਗ ਕਰਦੇ ਹੋ ਹੁਣ?
ਉਹ ਤੋਂ ਜੀ ਮੰਗ ਇਹੀ ਕਰਨੇ ਵੀ ਸਾਡੀ ਜੇ ਮਦਦ ਕਰਨ ਤੇ ਸਾਡਾ ਮੁੰਡਾ ਵਾਪਸੀ ਨਾ ਭਾਵੇਂ ਇੱਧਰ ਆ ਸਕੇ ਤੇ ਜੇ ਕਿਤੇ ਜਾਨ ਬਚ ਜਾ ਉਹਦੀ ਤੇ ਉੱਥੇ ਤੇ ਹੁਣ ਕੋਲ ਕੋਈ।
ਹਾਂਜੀ।